ਕੱਲ ਨੂੰ ਪੰਜਾਬ 'ਚ ਹੋਣ ਜਾ ਰਹੀਆਂ ਨਗਰ ਨਿਗਮ ਚੋਣਾਂ ਦੇ ਲਈ ਚੋਣ ਪ੍ਰਚਾਰ ਥੰਮ ਚੁੱਕਿਆ ਹੈ। ਉਸ ਤੋਂ ਪਹਿਲਾਂ ਕਾਂਗਰਸ ਦੇ ਅੰਮ੍ਰਿਤਸਰ ਤੋਂ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਦੌਰਾਨ ਗੁਰਜੀਤ ਸਿੰਘ ਔਜਲਾ ਨੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਦਾਅਵਾ ਕੀਤਾ ਕਿ ਕਾਂਗਰਸ ਨੂੰ ਅੰਮ੍ਰਿਤਸਰ ਦੇ 85 ਵਾਰਡਾਂ 'ਚੋਂ 65 ਵਾਰਡਾਂ 'ਚ ਜਿੱਤ ਹਾਸਲ ਹੋਵੇਗੀ ਤੇ ਅੰਮ੍ਰਿਤਸਰ 'ਚ ਮੇਅਰ ਵੀ ਕਾਂਗਰਸ ਦਾ ਹੀ ਬਣੇਗਾ। ਇਸ ਦੌਰਾਨ ਗੁਰਜੀਤ ਔਜਲਾ ਨੇ ਡੱਲੇਵਾਲ ਦੀ ਸਿਹਤ ਦੇ ਉੱਤੇ ਵੀ ਚਿੰਤਾ ਜ਼ਾਹਰ ਕੀਤੀ ਹੈ।
ਅੱਜ ਪ੍ਰਚਾਰ ਦਾ ਅਖੀਰਲਾ ਦਿਨ ਹੈ ਅੰਮ੍ਰਿਤਸਰ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨੂੰ ਲੈ ਕੇ, ਔਰ ਖਾਸ ਕਰ ਪੰਜਾਬ ਦੇ ਵਿੱਚ ਜਿੰਨੀਆਂ ਵੀ ਨਗਰ ਨਿਗਮ ਦੀਆਂ ਕਮੇਟੀਆਂ ਦੀਆਂ ਔਰ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਪ੍ਰਚਾਰ ਖਤਮ ਹੋ ਜਾਣਾ ਹੈ 4 ਵਜੇ ਤੱਕ। ਸੋ ਅਸੀਂ ਆਪਣਾ ਪੱਖ ਔਰ ਆਪਣੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਔਰ ਕਾਂਗਰਸ ਪਾਰਟੀ ਕਿਸ ਆਧਾਰ ਦੇ ਉੱਤੇ ਅੱਗੇ ਇਲੈਕਸ਼ਨ ਲੋਕੀ ਵੋਟਾਂ ਕਿਉਂ ਪਾਉਣ, ਉਹਦੇ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਔਰ ਜਿਹੜੀ ਮੌਜੂਦਾ ਸਰਕਾਰ ਆ ਉਹਦੇ ਤੇ ਜਿਹੜੇ ਹਾਲਾਤ ਨੇ ਇਸ ਵੇਲੇ ਲੋਕਾਂ ਨੂੰ ਜਾਣੂ ਕਰਾਉਣਾ ਹੈ। ਇਸ ਵੇਲੇ ਕਾਂਗਰਸ ਪਾਰਟੀ ਬੜੀ ਮਜ਼ਬੂਤੀ ਦੇ ਨਾਲ ਇਲੈਕਸ਼ਨ ਲੜ ਰਹੀ ਹੈ ਔਰ ਮੇਰਾ ਮੰਨਣਾ ਹੈ ਕਿ 85 ਦੇ ਵਿੱਚੋਂ 65 ਜਿਹੜੀਆਂ ਵਾਰਡਾਂ ਨੇ ਉਹ ਕਾਂਗਰਸ ਪਾਰਟੀ ਜਿੱਤ ਕੇ ਆਏਗੀ। ਔਰ ਉਹਦੇ ਵਿੱਚ ਜਿੱਥੇ ਲੋਕ ਮੁੱਦੇ ਇਸ ਵੇਲੇ ਲੋਕਾਂ ਦੇ ਮਨ 'ਚ ਨੇ, ਜਿੱਥੇ ਨਿੱਜੀ ਮੁੱਦੇ ਲੋਕਾਂ ਦੇ ਮਨ 'ਚ ਨੇ, ਦੇਸ਼ ਪ੍ਰਤੀ ਮੁੱਦੇ ਲੋਕਾਂ ਦੇ ਮਨ 'ਚ ਨੇ, ਉਹ ਸਾਰੇ ਜਿਹੜੀ ਚੀਜ਼ ਹੈ ਉਹ ਅੱਜ 21 ਤਰੀਕ ਨੂੰ, ਅੱਜ ਤੋਂ ਬਾਅਦ ਕਰੀਬ ਪਰਸੋਂ ਕਹਿ ਸਕਦੇ ਕਿ 21 ਤਰੀਕ ਨੂੰ ਲੋਕ ਵੋਟਾਂ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੋਟ ਕਰਨਗੇ। ਕਿਉਂਕਿ ਕਾਂਗਰਸ ਸੈਕੂਲਰ ਪਾਰਟੀ ਹੈ, ਕਾਂਗਰਸ ਸਾਰਿਆਂ ਨੂੰ ਨਾਲ ਲੈ ਕੇ ਚੱਲਦੀ ਹੈ, ਕਾਂਗਰਸ ਸਾਰੇ ਵਰਗ ਧਰਮਾਂ ਦਾ ਸਤਿਕਾਰ ਕਰਦੀ ਹੈ ਔਰ ਕਾਂਗਰਸ ਪਾਰਟੀ ਹੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਹਮੇਸ਼ਾ ਹੀ ਲੋਕਾਂ ਦੀ ਜ਼ੁਬਾਨ ਤੇ ਹੈ ਕਿ ਜਦੋਂ ਕਾਂਗਰਸ ਦਾ ਰਾਜ ਹੋਵੇ ਜਾਂ ਕਾਂਗਰਸ ਦੇ ਲੋਕ ਸੱਤਾ 'ਚ ਹੋਣ ਤਾਂ ਦੇਸ਼ ਦੇ ਵਿੱਚ, ਪ੍ਰਦੇਸ਼ ਦੇ ਵਿੱਚ ਔਰ ਲੋਕਲ ਨਿਗਮਾਂ ਦੀਆਂ ਇਲੈਕਸ਼ਨ, ਲੋਕਲ ਬਾਡੀ ਇਲੈਕਸ਼ਨਾਂ ਦੇ ਵਿੱਚ ਵੀ ਕਾਂਗਰਸ ਪਾਰਟੀ ਹਮੇਸ਼ਾ ਲੋਕ ਹਿੱਤੀ ਫੈਸਲੇ ਲੈਂਦੀ ਹੈ ਔਰ ਲੋਕਾਂ ਦਾ ਇਸ ਦੇ ਵਿੱਚ ਵਾਧਾ ਹੁੰਦਾ ਹੈ। ਸੋ ਅੰਮ੍ਰਿਤਸਰ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਜਿਹੜਾ ਆਪਣੇ ਸਮੇਂ ਦੇ ਵਿੱਚ ਕੰਮ ਕੀਤੇ ਹੈ, ਮੇਰਾ ਮੰਨਣਾ ਹੈ ਕਿ ਜਿਹੜਾ 3 ਸਾਲ ਤੋਂ ਪਿਛਲੀ ਸਰਕਾਰ ਇੱਥੇ ਆਈ ਹੈ ਉਹਦਾ ਜਿਹੜਾ ਵੱਡਾ ਫੇਲੀਅਰ ਹੈ ਉਹ ਲੋਕਾਂ ਦੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਇੱਕ ਸਵਾਲ ਹੈ ਕਿ ਅਸੀਂ ਕਿਹੜੀ ਗਲਤੀ ਉਦੋਂ ਕਰ ਬੈਠੇ। ਦੇਖੋ, ਸਭ ਤੋਂ ਵੱਡੀ ਚੀਜ਼ ਹੈ ਕਿ ਲੋਕਤੰਤਰ ਦੇ ਵੀ ਬਹਾਲੀ ਸਭ ਤੋਂ ਵੱਡੀ ਜ਼ਰੂਰਤ ਹੈ। ਜਿਹੜੀ ਵੀ ਕੋਈ ਸਰਕਾਰ ਹੋਵੇ ਕਿ ਲੋਕਤੰਤਰ ਬਹਾਲ ਰੱਖੇ। ਦੁੱਖ ਦੀ ਗੱਲ ਹੈ ਇਹ ਸਰਕਾਰ ਨਾ ਤੇ ਸਰਪੰਚੀ ਦੀਆਂ ਛੋਟੀਆਂ ਇਲੈਕਸ਼ਨਾਂ ਜਿਹੜੀਆਂ ਖਾਸ ਕਰਕੇ ਉਹ ਕਰਵਾ ਸਕੀ ਔਰ ਅੰਮ੍ਰਿਤਸਰ ਵਰਗੇ ਮਹੱਤਵਪੂਰਨ ਪਵਿੱਤਰ ਸ਼ਹਿਰ ਜਿਹਦਾ ਬਹੁਤ ਵੱਡਾ ਨਾਂ ਹੈ, ਉਹਨਾਂ ਨੂੰ ਵੀ ਕਾਰਪੋਰੇਸ਼ਨ ਤੋਂ ਵਾਂਝਿਆ ਰੱਖਿਆ। ਜਲੰਧਰ, ਲੁਧਿਆਣਾ, ਪਟਿਆਲਾ ਸਾਰੇ ਸ਼ਹਿਰ ਕਾਰਪੋਰੇਸ਼ਨ ਤੋਂ ਵਾਂਝਿਆ ਕਰਤੇ, ਇਲੈਕਸ਼ਨ ਨਹੀਂ ਹੋਈ। ਕਾਰਨ ਇਹਨਾਂ ਨੂੰ ਪਤਾ ਸੀ ਕਿ ਸਾਡੀ ਸਥਿਤੀ ਜਿਹੜੀ ਹੈ, ਅਸੀਂ ਲੋਕਾਂ ਦੇ ਜਿਹੜੇ ਬਣਾਏ ਮੁੱਦੇ ਸੀ ਉਹ ਨਹੀਂ ਹੱਲ ਕਰ ਸਕੇ, ਲੋਕ ਸਾਡੇ ਅਗੇਂਸਟ ਨੇ, ਇਸ ਕਰਕੇ ਇਲੈਕਸ਼ਨਾਂ ਨਹੀਂ ਕਰਾਈਆਂ। ਸਰਪੰਚ ਦੀ ਇਲੈਕਸ਼ਨ ਮਾਨਯੋਗ ਹਾਈ ਕੋਰਟ ਜੀ ਦੇ ਆਦੇਸ਼ ਨਾਲ ਹੋਈ ਔਰ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ ਇਹ ਵੀ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ ਨਾਲ ਹੋਣ ਜਾ ਰਹੀ ਹੈ। ਜਿਹੜੀ ਸਰਕਾਰ ਇਲੈਕਸ਼ਨਾਂ ਤੋਂ ਭੱਜੇ, ਉਹ ਸਰਕਾਰ ਤੇ ਲੋਕਾਂ ਦਾ ਵਿਸ਼ਵਾਸ ਕਦੀ ਵੀ ਨਹੀਂ ਬਣਦਾ। ਅੱਜ ਅੰਮ੍ਰਿਤਸਰ ਦੇ ਵਿੱਚ ਹੀ ਲੈ ਲਓ, ਕਰੀਬ 4 ਤੋਂ 5 ਜਿਹੜੇ ਬੰਬ ਧਮਾਕੇ ਹੈ, ਕੁਝ ਕਹਿ ਰਹੇ ਕਿ ਕੋਈ ਸਿਲੰਡਰ ਫਟਿਆ, ਮਤਲਬ ਮੋਟੇ-ਮੋਟੀ ਤੌਰ ਤੇ ਵੀ ਕਹਿ ਦਈਏ ਕਿ 5 ਤੋਂ 6 ਬੰਬ ਧਮਾਕੇ ਜਿਹੜੇ ਨੇ ਉਹ ਅੰਮ੍ਰਿਤਸਰ ਦੇ ਵਿੱਚ ਪੁਲਿਸ ਥਾਣਿਆਂ 'ਚ ਹੋਏ ਨੇ, ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦਰਸਾਉਂਦੇ ਨੇ। ਅੰਮ੍ਰਿਤਸਰ ਦੇ ਵਿੱਚ ਹਰ ਇੱਕ ਵਪਾਰੀ ਵਰਗ ਦੇ ਨੂੰ ਕਰੀਬ 2-4 ਨੂੰ ਛੱਡ ਕੇ ਚੌਥੇ ਪੰਜਵੇਂ ਨੂੰ, ਹਰ ਚੌਥੇ ਪੰਜਵੇਂ ਵਪਾਰੀ ਵਰਗ ਨੂੰ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਨੇ, ਫਿਰੌਤੀ ਮੰਗੀ। ਦੇਖੋ, ਇਹ ਐਸਕੇਐਮ ਦਾ ਨਿੱਜੀ ਕੋਈ ਫੈਸਲੇ ਹੋਣਗੇ, ਪਰ ਜਿੱਥੇ ਤੱਕ ਇਕੱਲੀ ਡੱਲੇਵਾਲ ਸਾਹਿਬ ਦੀ ਗੱਲ ਹੈ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ, ਮੈਂ ਹੁਣ ਵੀ ਬੇਨਤੀ ਕਰਦਾ, ਇਹ ਨਿਰਦਈ ਸਰਕਾਰ ਹੈ, ਇਹਨਾਂ ਨਾਲ ਇਸ ਤਰੀਕੇ ਦੇ ਫੈਸਲੇ ਨਹੀਂ ਕਰਨੇ ਚਾਹੀਦੇ ਕਿ ਜਿਹਨਾਂ ਨਾਲ ਤੁਹਾਡੀ ਕਿਸੇ ਜਾਨ ਨੂੰ ਜਾਂ ਕੋਈ ਨੁਕਸਾਨ ਹੋਵੇ ਤੁਹਾਡਾ। ਮੈਂ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਕਿ ਤੁਸੀਂ ਮੁੜ ਵਿਚਾਰ ਕਰੋ ਇਹਦੇ ਤੇ। ਤੁਹਾਡਾ ਮਾਰਗਦਰਸ਼ਕ ਸਾਨੂੰ ਚਾਹੀਦਾ ਹੈ, ਸਾਡੇ ਬੱਚਿਆਂ ਨੂੰ ਚਾਹੀਦਾ ਹੈ। ਤੁਹਾਡੀ ਜਿਹੜੀ ਦੂਰ ਅੰਦੇਸ਼ੀ ਸੋਚ ਹੈ ਉਹਦੀ ਸਾਨੂੰ ਬਹੁਤ ਵੱਡੀ ਲੋੜ ਹੈ। ਸੋ ਮੇਰੀ ਇਹ ਬੇਨਤੀ ਹੈ ਡੱਲੇਵਾਲ ਸਾਹਿਬ ਨੂੰ ਔਰ ਉਹਦੇ ਨਾਲ ਸੰਬੰਧਿਤ ਜਿੰਨੇ ਵੀ ਉਹਨਾਂ ਦੇ ਸਾਥੀ ਨੇ ਜਾਂ ਰਾਜਨੀਤਿਕ ਪਾਰਟੀਆਂ ਨੇ ਕਿ ਉਹਨਾਂ ਕੋਲ ਜਾਣ, ਉਹਨਾਂ ਨੂੰ ਮਨਾਉਣ ਕਿ ਆਪਾਂ ਇਹ ਲੰਬੀ ਲੜਾਈ ਲੜਨੀ ਹੈ ਐਮਐਸਪੀ ਦੀ। ਇਹ ਥੋੜ੍ਹਾ ਕਿ ਅਸੀਂ ਇਹਨਾਂ ਦੇ ਇੱਦਾਂ ਦੇ ਫਿਰ ਅਸੀਂ ਬਹੁਤ ਜਿਹੜੇ ਸਾਡੇ ਗੰਭੀਰ ਲੋਕ ਨੇ ਉਹ ਤੇ ਲਾਂਭੇ ਹੋ ਜਾਣਗੇ। ਇਹੋ ਤੇ ਸਰਕਾਰਾਂ ਚਾਹੁੰਦੀਆਂ ਨੇ ਕਿ ਇਹ ਬੰਦੇ ਸਾਈਡ ਤੇ ਹੋਣ। ਸੋ ਇਹ ਡੱਲੇਵਾਲ ਸਾਹਿਬ ਮੁੜ ਵਿਚਾਰ।